ਸਿਰ ਮੇਰਾ ਨਾਮ ਰਿਹਾਨ ਕਸ਼ਬ ਹੈ ਤੇ ਮੈਂ 3 ਸਾਲ ਤੋਂ ক্রিকেট ਖੇਡ ਰਿਹਾ ਮਾਰਚੂਲ ਸਰ ਕੋ ਤੇ ਮੈਂ ਸ਼ੁਰੂ ਤੋਂ ਉੱਥੇ ਪ੍ਰੈਕਟਿਸ ਕਰਦਾ ਸੀ ਤੇ ਸਾਡੇ ਸਿਰ ਜਿੱਦਾਂ ਪੰਜਾਬ ਸਕੂਲ ਗੇਮਸ ਹੁੰਦੀ ਹੈ ਉਹ ਚਾਹਦੀ ক্রিকেট ਦੀ ਟੀਮ ਨਹੀਂ ਬੰਦੀ ਤੇ ਸਿਰ ਸਾਡੇ 2 ਸਾਲ ਤੋਂ ਮੈਂ ਆਪਣੀ ਟੀਮ ਬਣਾਨੀ ਸਟਾਰਟ ਕੀਤੀ ਹੈ ਪ੍ਰੀਮ ਐਮ ਨੇ ਤੇ ਉਸ ਤੋਂ ਬਾਅਦ ਸਿਰ ਮੈਂ 2 ਸਾਲ ਨੈਸ਼ਨਲ ਸਟੇਟ ਲਈ ਹੈ ਉਸ ਤੋਂ ਬਾਅਦ ਸਿਰ ਮੈਂ ਇਸ ਸਾਲ ਨੈਸ਼ਨਲ ਲਈ ਹੈ ਤੇ ਮੈਂ ਨੈਸ਼ਨਲ ਚ ਦੋ ਮੈਚ ਆਪਣੀ ਟੀਮ ਨੂੰ ਜਤਾਏ ਹੈ ਫਿਨਿਸ਼ ਕਰਕੇ ਇੱਕ ਮੈਚ ਇਸ ਮੇਰੇ 40 ਸਕੋਰ ਸੀ ਤੇ ਬਾਕੀ ਮੈਂ ਆਪਣੀ ਟੀਮ ਨੂੰ ਮਤਲਬ ਦੋ ਮੈਚ ਜੇ ਫਿਨਿਸ਼ ਕਰਕੇ ਮੈਚ ਜਿੱਤਿਆ ਹੈ ਸਿਰ ਅਡੀ ਪੰਜਾਬ ਨੇ ਜਿੱਦਾਂ ਚਾਰ ਮੈਚ ਜਿੱਤੇ ਹੈ ਤੇ ਫਿਫਥ ਮੈਚ ਆਪਾਂ ਮਤਲਬ ਕਿ ਐਮਪੀ ਕੋ ਹਾਰੀ ਸੀ ਤੇ ਉੱਚ ਮੇਰੇ ਸਿਰ 50 ਪਲੱਸ ਸਕੋਰ ਸੀ ਤੇ ਇੱਕ ਮੈਚ ਜਿੱਤੇ ਮੈਂ ਆਪਣੀ ਜਿਤਾਈ ਟੀਮ ਉੱਚ ਮੇਰੇ 90 ਸਕੋਰ ਸੀ ਸਰ ਤੇ ਇੱਕ ਚੇਸੇ ਮੇਰੇ ਫਿਰ 50 ਪਲੱਸ ਸੀ ਅੱਗੋਂ ਕੀ ਰਹਾ ਰੱਖਦੇ ਅੱਗੂ ਸਰ ਮੈਂ ਅੱਦਾ ਹੀ ਅੱਦਾ ਆਪਣੇ ਸਰ ਦਾ ਮੈਂਦਾ ਅਸ਼ੀਰਵਾਦ ਲੈ ਕੇ ਅੱਦਾ ਹੀ ਅੱਗੇ ਖੇਡਦਾ ਰਹਾ ਮੈਂ ਤੇ ਆਪਣੇ ਇੱਕ ਦਿਨ ਆਪਣੇ ਇੰਡੀਆ ਟੀਮ ਲਈ ਖੇਡਾਂਗਾ ਜ਼ਰੂਰ ਤੇ ਅੱਦੇ ਸਰ ਮੈਂਦਾ ਅਸ਼ੀਰਵਾਦ ਨਾਲ ਸ਼ੈਡਿਊਲ ਕੀ ਹੈ ਪ੍ਰੈਕਟਿਸ ਕਿੱਦਾਂ ਚੱਲ ਰਹੀ ਹੈ ਸਰ ਇੱਥੇ ਮੈਂ ਜਿੱਦਾਂ ਨੋਰਮਲੀ ਆਪਣੇ 1am pm ਤੱਕ ਨਾ ਤੇ ਨੋਰਮਲ ਆਪਣੀ ਪਹਿਲਾਂ ਫਿਟਨੈਸ ਉਸ ਤੋਂ ਬਾਅਦ ਸਰ ਆਪਣੇ ਵਾਰਮਅਪ ਵਗੈਰਾ ਕਰਕੇ ਆਪਣੇ ਬੈਟਿੰਗ ਬੋਲਿੰਗ ਤੇ ਧਿਆਨ ਬਾਅਦ ਚਾ ਆਪਣੀ ਫੀਲਡਿੰਗ ਤੇ ਧਿਆਨ ਹੁੰਦਾ ਸੇ ਬਾਅਦ ਚਾ ਨੂੰ ਡਿਸਪਲਾਈਨ ਚ ਰਹਿਣਾ ਸਿਖਾਉਂਦੇ ਆ ਕਿੱਦਾਂ ਡਿਸਪਲਿਨ ਚ ਰਹਿਣਾ ਹੈ ਇੱਕ ਕਲੀਅਰ ਦੀ ਕਿੱਦਾਂ ਲਾਈਫ ਚਲਦੀ ਹੈ ਉਹ ਸਭ ਸਿਖਾਂਦੇ ਸਿਰ ਤੇ ਮੈਂ ਵਿਰਾਟ ਕੋਹਲੀ ਤੋਂ ਇਨਸਪਾਇਰ ਹੁੰਦਾ ਤੇ ਉਹਨਾਂ ਦੇ ਲਾਈਫ ਸਟਾਈਲ ਤੋਂ ਉਹਦੀ ਫਿਟਨੈਸ ਤੋਂ ਉਹਦੀ ਬੈਟਿੰਗ ਤੋਂ ਸਰ ਮੈਨੂੰ ਬਹੁਤ ਇਨਸਪੀਰੇਸ਼ਨ ਮਿਲਦੀ ਤੇ ਮੈਂ ਉਹਨਾਂ ਦੀ ਬੈਟਿੰਗ ਇੰਜੋਏ ਕਰਦਾ ਉਹਦੇ ਵਰਗੀ ਬੈਟਿੰਗ ਕਰਨਾ ਚਾਹਣਾ ਮੇਰਾ ਨਾਮ ਪ੍ਰਿਆ ਤੇ ਮੈਂ ਜਦੋਂ ਇਹ ਛੋਟਾ ਸੀ 5 ਸਾਲ ਪਹਿਲਾਂ ਮਤਲਬ ਸਾਡੇ ਕੋਲ 5 ਸਾਲ ਤੋਂ ਇਹਨੇ ਸ਼ੁਰੂ ਕਰ ਲਈ ਸੀ ਤਾਂ ਸਾਡੇ ਨੂੰ 5 ਸਾਲ ਹੋ ਗਏ ਜਦੋਂ ਦਾ ਇਹ ਸਾਡੇ ਕੋਲ ਖੇਡਦਾ ਬਚਪਨ ਚ ਤੇ ਉਸ ਤੋਂ ਬਾਅਦ ਹੁਣ ਕਰਦੇ ਕਰਦੇ ਇਹਨਾਂ ਦੇ ਮਤਲਬ ਲਿਟਲ ਫਲਾਵਰ ਸਕੂਲ ਚ ਪੜਦਾ ਸੀ ਇਹਨਾਂ ਦੀ ਟੀਮ ਨਹੀਂ ਬਣਦੀ ਸੀਗੀ ਮਤਲਬ ਸਰਕਾਰੀ ਚ ਫਿਰ ਇਹਨਾਂ ਦੀ ਅਸੀਂ 2 ਸਾਲਾਂ ਤੋਂ ਟੀਮ ਬਣਾਣੀ ਸ਼ੁਰੂ ਕੀਤੀ ਜਿਹਦੇ ਚ ਇਹਨੂੰ ਪਹਿਲੋ ਇਹਨੇ ਸਟੇਟ ਵਾਸਤੇ ਖੇਡੇ ਫਿਰ ਇਹ ਹੁਣ ਇਸ ਸਾਲ ਇਹਨੇ ਦੂਸਰੀ ਵਾਰ ਸਟੇਟ ਚ ਬਹੁਤ ਵਧੀਆ ਰਨ ਕੀਤੇ ਐਕਚੁਅਲ 19 80 ਰਨ ਮਾਰ ਕੇ ਫਿਰ ਇਹ ਨੈਸ਼ਨਲ ਚ ਸਿਲੈਕਟ ਹੋਇਆ ਤੇ ਫਿਰ ਇਹ ਅੱਗੇ ਨੈਸ਼ਨਲੀ ਗਿਆ ਬੱਚਾ ਬਹੁਤ ਮਿਹਨਤ ਕਰਦਾ ਹੈ ਮਿਹਨਤੀ ਬੱਚਾ ਹੈ ਅੱਗੇ ਵੀ ਇਦਾਂ ਹੀ ਮਿਹਨਤ ਕਰਦਾ ਰਹੇਗਾ ਅਸੀਂ ਵੀ ਪੂਰਾ ਜ਼ੋਰ ਲਾਵਾਂਗੇ ਕਿ ਅਸੀਂ ਇਹਨੂੰ ਹੋਰ ਅੱਗੇ ਪਹੁੰਚਾਈਏ ਬਾਕੀ ਇਹ ਮਿਹਨਤ ਬਹੁਤ ਕਰਦਾ ਕਿੰਨਾ ਕੁ ਬ੍ਰਾਈਟ ਹੋਏਗਾ ਫਿਊਚਰ ਤੇ ਦਾ ਬ੍ਰਾਈਟ ਹੈ ਜਿਹੜਾ ਮਿਹਨਤ ਕਰਦਾ ਉਹਦਾ ਫਿਊਚਰ ਤੇ ਬ੍ਰਾਈਟ ਹੀ ਹੈ ਜਿੱਦਾਂ ਬਹੁਤ ਸਾਰੇ ਖਿਡਾਰੀ ਇੱਥੋਂ ਨਿਕਲੇ ਕੈਨੇਡਾ ਦੀ ਟੀਮ ਦਾ ਦਿਲਪ੍ਰੀਤ ਬਾਜਵਾ ਕੀ ਕਹਿਣਾ ਚਾਹੋਗੇ ਅਕੈਡਮੀ ਬਾਰੇ ਸਾਡੇ ਲਈ ਤਾਂ ਬਹੁਤ ਮਾਣ ਦੀ ਗੱਲ ਹੈ ਕਿ ਮਤਲਬ ਇੱਕ ਕੰਟਰੀ ਨੂੰ ਰਿਪਰੈਜ਼ੈਂਟ ਕਰਨਾ ਬਹੁਤ ਵੱਡੀ ਗੱਲ ਹੈ ਤੇ ਮਤਲਬ ਸਾਡੇ ਜਿਹੜਾ ਪੰਜਾਬ ਇੱਕ ਛੋਟਾ ਜਿਹਾ ਜ਼ਿਲ੍ਹਾ ਗੁਰਦਾਸਪੁਰਾ ਤੋ ਉਹਦੇ ਚੋ ਇੱਕ ਪਲੇਅਰ ਐਡੀ ਵੱਡੀ ਉਪਲਬਧੀ ਆ ਕਰੇਗਾ ਤੇ ਸਾਡੇ ਲਈ ਤਾਂ ਬਹੁਤ ਮਾਣ ਦੀ ਗੱਲ ਐ ਇਹਦੇ ਨਾਲ ਸਾਡੇ ਮਤਲਬ ਜਿਹੜੇ ਬੱਚੇ ਛੋਟੇ ਆ ਜਿਹੜੇ ਹੁਣ ਸ਼ੁਰੂ ਕਰ ਰਿਆ ਉਹਨਾਂ ਉਹਨੂੰ ਵੇਖ ਕੇ ਇਨਸਪੀਰੇਸ਼ਨ ਲੈਂਦੇ ਕਿ ਅਸੀਂ ਵੀ ਅੱਗੇ ਵਧੀਏ ਜਿੱਦਾਂ ਹੁਣ ਆ ਅੰਡਰ 14 ਦੀ ਨੈਸ਼ਨਲ ਖੇਡਿਆ ਤੋ ਥੋੜਾ ਇਹਨੂੰ ਵੀ ਪਤਾ ਲੱਗਦਾ ਕਿ ਜੇ ਦਿਲਪ੍ਰੀਤ ਵਰਗੇ ਇਥੋਂ ਖੇਡ ਕੇ ਜਾ ਸਕਦੇ ਆ ਤੇ ਕੱਲ ਨੂੰ ਇਹ ਵੀ ਇੰਡੀਆ ਲਈ ਰਿਪਰੈਜ਼ੈਂਟ ਕਰ ਸਕਦਾ